ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ? ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬਹਿ ਜਾਊਂਗੀ।
ਸੈੱਟ ਚੁੰਨੀ ਵੈਸੇ।
ਸੋ ਇਹਦਾ ਕੰਮ ਨਾ ਕੋਈ ਕਰਿਆ ਭੈਣ ਦਾ ਨਾ।
ਜਿਹੜੀ ਤੋਂ ਨੇਹਾ ਜਿਹੜੀ ਨਾਲਾਗੜ੍ਹ ਵਿਆਹੀ ਹੋਈ ਸੀ, ਉਹਦਾ ਕੱਲ ਉਹਦੇ ਸਹੁਰਾ ਪਰਿਵਾਰ ਵੱਲੋਂ ਜ਼ਹਿਰ ਦੇ ਕੇ ਉਹਦੀ ਜਿਹੜੀ ਮੌਤ ਹੈ ਉਹ ਕੀਤੀ ਗਈ। ਔਰ ਇਨਫੋਰਮ ਹੈ ਜਿਹੜਾ ਉਹ ਵੀ ਪਿੰਡ ਦੇ ਬੰਦਿਆਂ ਨੇ ਕੁੜੀ, ਜਿਹੜੀ ਲੜਕੀ ਨੇਹਾ ਹੈ, ਉਹਦੇ ਪਰਿਵਾਰ ਨੂੰ ਦੂਜੇ ਦਿਨ ਦੱਸਿਆ ਜਾ ਕੇ। ਔਰ ਜਦੋਂ ਹਸਪੀਟਲ 'ਚ ਲੈ ਕੇ ਗਏ ਰੋਪੜ ਦੇ ਵਿੱਚ, ਤਾਂ ਰੋਪੜ ਪਰਮਾਰ ਹਸਪੀਟਲ ਤੋਂ ਬਾਅਦ ਉਹਨੂੰ ਪੀਜੀਆਈ ਭੇਜ ਦਿੱਤਾ ਗਿਆ। ਪਰ ਜਦੋਂ ਪੀਜੀਆਈ ਗਏ, ਬੜੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਕਿ ਪਰਿਵਾਰ ਜਿਹੜਾ ਲੜਕੇ ਦਾ ਪਰਿਵਾਰ ਸੀਗਾ, ਉਹਨਾਂ ਚੋਂ ਕੋਈ ਵੀ ਆਪਣੀ ਲੜਕੀ ਨੇਹਾ ਦੇ ਨਾਲ ਕੋਈ ਨਹੀਂ ਗਿਆ। ਔਰ 5 ਮਹੀਨੇ ਪਹਿਲਾਂ ਉਸ ਲੜਕੀ ਦਾ ਵਿਆਹ ਹੋਇਆ ਸੀਗਾ। 5 ਮਹੀਨਿਆਂ 'ਚ ਤਾਂ ਜਿਹੜਾ ਸ਼ੌਂਕ ਹੈ ਵਿਆਹ ਦਾ, ਉਹ ਨਹੀਂ ਪੂਰਾ ਹੁੰਦਾ, ਪਰ ਇੱਥੇ ਜਿਹੜਾ ਸਹੁਰਾ ਪਰਿਵਾਰ ਸੀਗਾ ਲੜਕੀ ਦਾ, ਉਹਨਾਂ ਨੇ ਲੜਕੀ ਦੀ ਮੌਤ ਤੱਕ ਅੰਜਾਮ ਜਿਹੜਾ ਉਹ ਪਹੁੰਚਾ ਦਿੱਤਾ। ਅੱਜ ਅਸੀਂ ਬੈਠੇ ਸੀਗੇ ਲੜਕੀ ਦੇ ਪਰਿਵਾਰ ਨਾਲ ਨਾਲਾਗੜ੍ਹ ਵਿਖੇ, ਤਾਂ ਜੋ ਜਿਹੜਾ ਇਨਸਾਫ ਹੈ ਲੜਕੀ ਦੇ ਪਰਿਵਾਰ ਨੂੰ ਮਿਲ ਸਕੇ। ਔਰ ਜਿਹੜਾ ਪਰਚਾ ਹੋਇਆ ਸੀਗਾ 6 ਬੰਦਿਆਂ ਪਰ ਹੋਇਆ, ਉਹਦੇ ਚੋਂ 4 ਬੰਦੇ ਅਰੈਸਟ ਹੈ, ਦੋ ਨੂੰ ਗ੍ਰਿਫਤਾਰੀ ਦੀ ਜਿਹੜੀ ਮੰਗ ਹੈ ਉਹ ਪਰਿਵਾਰ ਦੀ ਹੈ। ਔਰ ਮੰਗ ਵੀ ਜੈਨੂਅਨ ਹੈ, ਕਿਉਂਕਿ ਜ਼ਿਆਦਾ ਜਿਹੜਾ ਹੱਥ ਹੈ ਉਹ ਉਹਨਾਂ ਜਿਹੜੇ ਗ੍ਰਿਫਤਾਰੀ ਤੋਂ ਦੂਰ ਹੈ ਉਹਨਾਂ ਦਾ ਹੱਥ ਸੀਗਾ। ਤਾਂ ਜੋ ਜਿਹੜਾ ਨਾਲਾਗੜ੍ਹ ਚੌਂਕ ਦੇ ਵਿੱਚ ਹੈ ਪਿੰਡ ਝਿੰਜੜੀ ਦਾ, ਨਾਲ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਸਾਰੇ ਆ ਕੇ ਬੈਠੇ ਹੋਏ ਆ। ਜਦੋਂ ਤੱਕ ਮੰਗ ਹੈ ਪੂਰੀ ਨਹੀਂ ਹੁੰਦੀ, ਇੱਥੇ ਸੜਕ ਤੇ ਅਸੀਂ ਬੈਠੇ ਆ ਜੀ ਤੇ ਲੜਾਈ ਹੈ ਜਿਹੜੀ ਉਹ ਜਾਰੀ ਹੈ।